ਅੰਮ੍ਰਿਤਸਰ ਵਾਰਡ ਚੌਂਹਠ ਦੀ ਕੌਂਸਲਰ ਨੀਤੂ ਸੰਜੀਵ ਸ਼ਰਮਾ ਟਾਂਗਰੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਭਗਵਾਨ ਸ਼ਿਵਜੀ ਭੋਲੇ ਸ਼ੰਕਰ ਸ਼ਿਵਰਾਤਰੀ ਦੇ ਪਾਵਨ ਅਵਸਰ ਤੇ ਲੰਗਰ ਸੇਵਾ ਕੀਤੀ ਗਈ। ਜਿਸ ਵਿੱਚ ਵਿਸ਼ੇਸ਼ ਤੌਰ ਸਾਬਕਾ ਉੱਪ ਸੀਐਮ ਓਮ ਪ੍ਰਕਾਸ਼ ਸੋਨੀ, ਸਾਬਕਾ ਚੇਅਰਮੈਨ ਦਿਨੇਸ਼ ਬਸੀ ਸਮੇਤ ਟਾਂਗਰੀ ਸਾਥੀਆਂ ਬਮ ਬਮ ਭੋਲੇ ਸ਼ਿਵਰਾਤਰੀ ਮਨਾਉਂਦੇ ਸੇਵਾ ਕੀਤੀ। ਇਸ ਮੌਕੇ ਰਜੀਵ ਸਹਿਗਲ, ਵਿਜੇ ਅਟਵਾਲ, ਨਿਤਿਨ ਚੋਪੜਾ, ਰਣਜੀਤ ਰਾਣਾ, ਦੀਪਾਂ ਦੁਆ, ਸੋਮਿਲ ਵੋਹਰਾ, ਪਦਮ ਪਾਭੀ, ਰਜੀਵ ਕੁਮਾਰ ਨਾਲ ਹੋਰ ਹਾਜ਼ਰ ਸਨ।
ਬਮ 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 ਬਮ। ਅੱਜ ਬੜਾ ਹੀ ਪਵਿੱਤਰ ਦਿਨ ਹੈ। ਅੱਜ ਮਹਾਂ ਸ਼ਿਵਰਾਤਰੀ ਦਾ ਪਵਿੱਤਰ ਦਿਨ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ। ਅੱਜ ਅੰਮ੍ਰਿਤਸਰ 'ਚ ਹਰ ਗਲੀ 'ਚ, ਹਰ ਬਾਜ਼ਾਰ 'ਚ ਹੀ ਉਹਨਾਂ ਦੀ ਆਸ਼ੀਰਵਾਦ ਨਾਲ ਲੰਗਰ ਲਾਏ ਗਏ ਨੇ। ਰਾਣੀ ਕੇ ਬਾਗ ਦੀਆਂ ਸੰਗਤਾਂ ਵੱਲੋਂ ਸਾਡੇ ਮੈਡਮ ਕੌਂਸਲਰ ਨੀਤੂ ਟਾਂਗੜੀ ਜੀ ਉਹਨਾਂ ਦੀ ਰਹਿਨਮਾਈ ਜੋ ਸੇਵਾ ਕਰ ਰਹੇ ਨੇ, ਸਾਰੇ ਰਾਣੀ ਕੇ ਬਾਗ ਦੇ ਵਸਨੀਕਾਂ ਨੂੰ ਨਾਲ ਲੈ ਕੇ। ਸੋ ਮੈਂ ਮੁਬਾਰਕਬਾਦ ਦਿੰਦਾ। ਅਸੀਂ ਸ਼ਿਵਜੀ ਭੋਲੇ ਭੰਡਾਰੀ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਵੀ ਕਰਦੇ ਹਾਂ ਕਿ ਉਹਨਾਂ ਦਾ ਸਾਰੀਆਂ ਸੰਗਤਾਂ ਦੇ ਮਿਹਰ ਭਰਿਆ ਹੱਥ ਰਵੇ, ਸਾਰੇ ਹੀ ਤਰੱਕੀਆਂ ਕਰਨ। ਵੇਖੋ, ਇਹ ਤੇ ਉਹਦੀ ਕਿਰਪਾ ਨਾਲ ਹੀ ਸਭ ਕੁਝ ਹੁੰਦਾ ਹੈ। ਸੋ ਜਿਹੜੀਆਂ ਸੰਗਤਾਂ ਉਹਨਾਂ ਦੇ ਚਰਨਾਂ ਨਾਲ ਜੁੜਦੀਆਂ ਨੇ, ਮੈਂ ਸਮਝਦਾ ਉਹਨਾਂ ਦਾ ਹਮੇਸ਼ਾ ਹੀ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰਹਿੰਦਾ, ਉਹ ਤਰੱਕੀ ਵੀ ਕਰਦੇ ਨੇ, ਪਰਿਵਾਰ ਖੁਸ਼ੀਆਂ ਵੀ ਮਾਣਦੇ।
ਸ਼ਿਵਰਾਤਰੀ ਦਾ ਪਾਵਨ ਤਿਉਹਾਰ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਅੱਜ ਦਾ ਇਹ ਸ਼ੁਭ ਦਿਹਾੜਾ ਪੂਰੇ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ, ਭੋਲੇਨਾਥ ਸਭ ਨੂੰ ਖੁਸ਼ੀਆਂ ਭਰਿਆ, ਮਿਹਰ ਭਰਿਆ ਸਮਾਂ ਦੇਵੇ ਔਰ ਸਾਰੇ ਦਿਨ ਦੁਗਣੀ ਰਾਤ ਚੌਗੁਣੀ ਉੱਨਤੀ ਕਰੇ।
ਵਾਰਡ ਨੰਬਰ ਚੌਂਹਠ 'ਚ ਪਹੁੰਚੇ ਜੇ ਟਾਂਗਰੀ ਸਾਹਿਬ।
ਮੈਂ ਸਾਡੇ ਕੌਂਸਲਰ ਟਾਂਗਰੀ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਬੁਲਾਇਆ ਅੱਜ ਇੱਥੇ ਭੋਲੇਨਾਥ ਦੇ ਦਰਸ਼ਨ ਕਰਾਏ ਔਰ ਇਲਾਕੇ ਵਾਸੀਆਂ ਦੇ ਲੰਗਰ ਵਰਤਾਨ ਦਾ ਔਰ ਲੰਗਰ ਛਕਣ ਦਾ ਮੌਕਾ ਦਿੱਤਾ। ਮੈਂ ਇਹਨਾਂ ਦਾ, ਸਾਰੇ ਪਰਿਵਾਰ ਦਾ ਬਹੁਤ-ਬਹੁਤ ਧੰਨਵਾਦ ਕਰਦਾ।
ਹਰ ਸਾਲ ਦੀ ਤਰ੍ਹਾਂ ਸਰ ਸ਼ਿਵਰਾਤਰੀ ਮਨਾਈ ਜਾਂਦੀ, ਆਉਂਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਆ?
ਦੇਖੋ, ਇਹ ਬਹੁਤ ਵੱਡਾ ਤਿਉਹਾਰ ਹੈ, ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ ਔਰ ਮੈਂ ਸਮਝਦਾ ਕਿ ਭੋਲੇਨਾਥ ਸਭ ਤੇ ਕਿਰਪਾ ਕਰਨ। ਭੋਲੇਨਾਥ ਤੇ ਬਹੁਤ ਭੋਲੇ ਨੇ, ਹਰ ਤੇ ਮਿਹਰ ਭਰਿਆ ਹੱਥ ਰੱਖਦੇ ਨੇ ਔਰ ਪਰਮਾਤਮਾ ਭੋਲੇਨਾਥ ਸਾਰੇ ਪਰਿਵਾਰਾਂ ਨੂੰ ਖੁਸ਼ੀਆਂ ਦੇਵੇ, ਸਭ ਦੇ ਮਨੋਕਾਮਨਾ ਪੂਰੀਆਂ ਕਰੇ।
ਜੈਕਾਰਾ ਲਾ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਾਂਜੀ ਜਾਨ ਸਾਹਿਬ, ਕੀ ਕਹਿਣਾ ਇਹਦੇ ਬਾਰੇ?
ਅੱਜ ਸਾਡੀ ਵਾਰਡ ਦੇ ਵਿੱਚ ਪਿਛਲੇ ਲਗਾਤਾਰ ਤਿੰਨਾਂ ਚਾਰਾਂ ਸਾਲਾਂ ਤੋਂ ਸ਼ਿਵਰਾਤਰੀ ਦਾ ਇਸੇ ਤਰ੍ਹਾਂ ਲੰਗਰ ਜਿਹੜਾ ਸਾਡੀ ਰੰਗ ਟੀਮ ਜਿਹੜੀ ਹੈ, ਮੇਰੇ ਸਾਥੀ ਲਗਾਉਂਦੇ ਨੇ ਔਰ ਮੈਨੂੰ ਉਹਨਾਂ ਦੇ ਨਾਲ ਇੱਥੇ ਸੇਵਾ ਕਰਨ ਦਾ ਮੌਕਾ ਮਿਲਦਾ ਹੈ। ਔਰ ਅੱਜ ਸਾਡੇ ਵਿੱਚ ਉਚੇਚੇ ਤੌਰ 'ਤੇ ਮੇਰੇ ਬਹੁਤ ਹੀ ਕਰੀਬੀ ਸੱਜਣ, ਮੇਰੇ ਵੱਡੇ ਭਰਾ ਦਿਨੇਸ਼ ਬੱਸੀ ਜੀ ਇੱਥੇ ਪਹੁੰਚੇ ਨੇ। ਮੈਂ ਉਹਨਾਂ ਨੂੰ ਸਾਰੇ ਜੀ ਆਇਆਂ ਵੀ ਕਹਿੰਦਾ, ਧੰਨਵਾਦ ਵੀ ਕਰਦਾ ਹਾਂ ਔਰ ਭੋਲੇ ਸ਼ੰਕਰ ਅੱਗੇ ਅਰਦਾਸ ਕਰਦਾ ਹਾਂ ਕਿ ਭੋਲੇ ਸ਼ੰਕਰ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਔਰ ਇਹ ਇਸੇ ਤਰ੍ਹਾਂ ਸਿਆਸਤ 'ਚ ਬੁਲੰਦੀਆਂ ਛੂੰਹਦੇ ਰਹਿਣ।
ਨਾਮ ਦੱਸ ਦਿਓ, ਜਿੱਥੇ ਜਿਹੜਾ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ?
ਮੈਂ ਨੀਤੂ ਸੰਜੀਵ ਟਾਂਗ ਹਾਂਜੀ ਤੁਸੀਂ ਮੈਂ ਨੀਤੂ ਸੰਜੀਵ ਟਾਂਗਰੀ ਆਪ ਸਭ ਨੂੰ ਸ਼ਿਵਰਾਤਰੀ ਦੇ ਮਹਾਪਰਵ ਦੀ ਬਹੁਤ ਬਹੁਤ ਵਧਾਈ ਕਰ ਦਿੰਦੀ ਹਾਂ ਔਰ ਆਪਣੀ ਸਾਰੀ ਟੀਮ ਨਾਲ ਅੱਜ ਅਸੀਂ ਇੱਥੇ ਲੰਗਰ ਲਗਾਇਆ ਹੋਇਆ ਹੈ। ਲੇਡੀਜ਼ ਨੇ ਆਪਣੇ ਹੱਥੀਂ ਲੰਗਰ ਦੀ ਸੇਵਾ ਕੀਤੀ ਔਰ ਬਹੁਤ ਖੁਸ਼ੀ ਮਿਲੀ ਹੈ। ਸਾਰਿਆਂ ਨੂੰ ਇੱਕ ਵਾਰੀ ਫੇਰ ਬਹੁਤ ਤੋਂ ਬਹੁਤ ਬਹੁਤ ਵਧਾਈ ਜੀ। ਬੰਮ ਬੰਮ ਬੋਲੇ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ, ਹਰ ਜੈ ਸ਼ਿਵ ਸ਼ੰਕਰ, ਹਰ ਹਰ ਭੋਲੇ, ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ। ਸ਼ੰਕਰ ਭਗਵਾਨ ਦੇ ਵਿਵਾਹ ਦੀ ਬਹੁਤ ਬਹੁਤ ਵਧਾਈ।